ਕਾਂਗਰਸ 'ਚ ਵੱਡੇ ਪੱਧਰ ਤੇ ਹੋ ਰਹੀਆਂ ਖੇਮਕਰਨ 'ਚ ਸ਼ਮੂਲੀਅਤਾਂ ਨੇ ਹਲਕੇ ਦੀ ਸਿਆਸਤ ਕੀਤੀ ਗਰਮ। ਅਨੇਕਾਂ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ 'ਚ ਕਾਂਗਰਸ 'ਚ ਸ਼ਾਮਲ। ਹਲਕਾ ਖੇਮਕਰਨ ਵਿੱਚ ਕਾਂਗਰਸ ਪਾਰਟੀ ਦਿਨ ਬ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ ਅਤੇ ਵਿਰੋਧੀ ਸਿਆਸੀ ਧਿਰਾਂ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਆਏ ਦਿਨ ਹੋ ਰਹੀਆਂ ਸ਼ਮੂਲੀਅਤਾਂ ਨੇ ਹਲਕਾ ਖੇਮਕਰਨ ਦੀ ਸਿਆਸਤ ਗਰਮ ਕਰ ਦਿੱਤੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਪਿੰਡ ਰੱਤੋਕੇ ਵਿੱਚ ਲਖਬੀਰ ਸਿੰਘ, ਕੁਲਬੀਰ ਸਿੰਘ, ਸਾਹਿਬ ਸਿੰਘ, ਬਾਜ ਸਿੰਘ, ਗੁਰਭੇਜ ਸਿੰਘ, ਭਲਵਾਨ ਬਲਵੀਰ ਸਿੰਘ ਦੀ ਪ੍ਰੇਰਣਾ ਸਦਕਾ ਅਨੇਕਾਂ ਪਰਿਵਾਰਾਂ ਨੇ ਕਾਂਗਰਸ ਪਾਰਟੀ ਦਾ ਹੱਥ ਫੜ ਲਿਆ। ਇਸ ਸਮੇਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕੀ ਕਿਹਾ, ਉਹ ਵੀ ਸੁਣੋ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ, ਤਿੰਨਾਂ ਸਾਡੀਆਂ ਪੰਚਾਇਤਾਂ ਦਾ, ਰੱਤੋਕੇ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਅੱਜ ਅਜੇ ਦੋ ਸਾਲ ਪਏ ਅਜੇ ਇਲੈਕਸ਼ਨ ਨੂੰ, ਵੋਟਾਂ ਪੈਣ ਨੂੰ, ਪਰ ਅੱਜ ਹੀ ਤੁਸੀਂ ਜਿਹੜਾ ਵਾ ਕਾਂਗਰਸ ਪਾਰਟੀ ਦਾ ਮੇਰਾ ਸਾਰਾ ਰਲ ਕੇ ਸਾਥ ਦੇਣ ਦੀ ਕੋਸ਼ਿਸ਼ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਵਾਸਤੇ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਔਰ ਆਸ ਕਰਦਾ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਅੱਜ ਇੱਕ ਮੁੱਠ ਹੋ ਕੇ ਤੁਸੀਂ ਇਸ ਚੀਜ਼ ਨੂੰ ਪੈ ਗਏ ਜੇ, ਸਮੁੱਚੀ ਸਾਡੀ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਸਾਡੀ, ਜਿੰਨੇ ਵੀ ਸਾਡੇ ਇੱਧਰ ਸਤਿਕਾਰਯੋਗ ਸਾਰੇ ਬੈਠੇ ਸਾਡੇ ਸਾਥੀ, ਚਾਹੇ ਉਹ ਆਪਣਾ ਬਾਸੋ ਦੀ ਗੱਲ ਕਰ ਲਈਏ, ਵੀਰ ਭਲਵਾਨ ਦੀ ਕਰ ਲਈਏ, ਸਾਹਿਬ ਸੋਂ ਦੀ ਕਰ ਲਈਏ, ਸਰਪੰਚ ਸਾਹਿਬ ਦੀ ਕਰ ਲਈਏ, ਤਾਂ ਬਾਸੋਂ ਦੀ ਕਰ ਲਈਏ, ਆਲਮ ਦੀ, ਸਾਰਸੋਂ ਦੀ, ਕੁਲਬੀਰ ਸੋਂ ਦੀ, ਜਿੰਨੇ ਵੀ ਆ ਗੁਰਦੇਵ ਸੋਂ ਦੀ, ਮਾਸਟਰ ਜੀ ਦੀ, ਸਾਰੇ ਜਣੇ ਆਪਣਾ ਗੁਰਭੇਜ ਸੋਂ ਦੀ, ਜਿੰਨੇ ਵੀ ਤੁਹਾਡੇ ਇਹ ਸਾਰੇ ਸਾਥੀ ਆ, ਕੋਈ ਵੀ ਤੁਸੀਂ ਹੁਕਮ ਲਾਓ ਤੇ ਇਹ ਸਾਰੀ ਜਿਹੜੀ ਟੀਮ ਆ ਉਹ ਤੁਹਾਡੇ ਕੰਮ ਕਰਨ ਦੇ ਵਿੱਚ ਤੁਹਾਡੀ ਕੋਈ ਸਮੱਸਿਆ ਵਾ, ਕੋਈ ਮੁਸ਼ਕਲ ਆ, ਕੋਈ ਉਧਰੋਂ ਹੀ ਸਾਰੇ ਛੱਡ ਕੇ ਆ ਗਏ। ਅੱਜ ਹਰ ਬੰਦੇ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਕੋਈ ਨਹੀਂ ਬੈਠਾ ਰਹਿੰਦਾ, ਬੈਠਾ ਰਹਿੰਦਾ, ਗੁੰਡਾਗਰਦੀ, ਨਸ਼ਾਖੋਰੀ, ਧੱਕਾਸ਼ਾਹੀ ਦਾ ਜਿਹੜਾ ਨਾ ਉਹ ਬੋਲਬਾਲਾ ਰਿਹਾ। ਝਗੜਾ ਕਿਤੇ ਹੋਇਆ ਹੁੰਦਾ ਸੀ, ਪਰਚੇ ਇੱਥੇ ਤੁਹਾਡੇ ਹੋਏ ਹੁੰਦੇ, ਪੰਗਾ ਕਿਤੇ ਪਿਆ ਹੁੰਦਾ ਸੀ, ਚੁੱਕ ਕੇ ਕਿਸੇ ਨੂੰ ਅੰਦਰ ਦਿੱਤਾ ਹੁੰਦਾ। ਸੋ।